ਵੀ ਇੱਕ ਪਾਸੇ ਤੋਂ ਕੰਕਰੀਟ ਦੇ ਕਿੱਲ ਲਾਏ ਗਏ ਨੇ, ਇੱਕ ਪਾਸੇ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ, ਦੂਜੇ ਪਾਸੇ ਸਰਕਾਰ ਗੱਲ ਕਰਨ ਦੀ ਵੀ ਗੱਲ ਕਰ ਰਹੀ ਵੀ ਗੱਲ ਨਾਲ ਹੀ ਮਸਲਾ ਹੱਲ ਹੋਣਾ। ਇਹ ਦੋਵੇਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਜੇ ਗੱਲ ਨਾਲ ਮਸਲਾ ਹੱਲ ਕਰਨ ਦਾ ਅੱਜ ਸੋਚਦੀ ਹੈ, ਫਿਰ ਕਿੱਲਾਂ ਕਾਹਤੋਂ ਲਾਈਆਂ?
ਹੂੰ ਉਹੀ ਮੈਂ ਕਹਿ ਰਿਹਾ ਨਾ ਵੀ ਇਹ ਕਿਵੇਂ ਦੇਖਦੇ ਹੋ?
ਫਿਰ ਕਿੱਲਾਂ ਲਾਉਣ ਦੀ ਲੋੜ ਹੀ ਨਹੀਂ ਸੀ। ਫਿਰ ਉਹੀ ਉਹ ਜਿਹੜੇ ਅੱਜ ਉਹਨਾਂ ਨਾਲ ਗੱਲਬਾਤ ਕਰਨ ਗਏ ਨੇ, ਉਹ ਗੱਲ ਕਰਨ ਗੱਲਬਾਤ ਕਰਨ ਦਾ ਸਰਕਾਰ ਨੂੰ ਪਹਿਲਾਂ ਵੀ ਤਾਂ ਪਤਾ ਸੀ ਕਿਸਾਨ ਆਗੂ ਕਿਹੜੇ ਕਿਹੜੇ ਨੇ, ਕਹਿੰਦੇ ਸੀ ਨਾ।
ਹੂੰ ਹੂੰ ਜੀ
ਫਿਰ ਕਿਸਾਨ ਆਗੂਆਂ ਨੂੰ ਉਦੋਂ ਜਦੋਂ ਹੋਇਆ ਸੀ, ਸਮਾਂ ਆਇਆ ਸੀ, ਦੀਪ ਕਹਿੰਦਾ ਸੀ ਥੋੜਾ ਟਾਈਮ ਹੋਰ ਬੈਠ ਜਾਓ। ਹੁਣ ਅਸੀਂ ਅਸੀਂ ਇੰਨੇ ਕੁ ਬੇਵਕੂਫ ਆ, ਇੰਨੇ ਕੁ ਭੋਲੇ ਆ, ਮੈਂ ਵੀ ਵਿੱਚ ਹੀ ਆ, ਮੈਂ ਵੀ ਬਹੁਤੀ ਸਿਆਣੀ ਨਹੀਂ, ਪਰ ਲੇਕਿਨ ਅਸੀਂ ਵਿਸ਼ਵਾਸ ਜ਼ਿਆਦਾ ਕਰਦੇ ਹਾਂ।
ਹੂੰ ਵਿਸ਼ਵਾਸ ਕਰ।
ਸਾਡੇ ਨਾਲ ਵਿਸ਼ਵਾਸਘਾਤ ਬਾਰ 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 ਹੁੰਦਾ, ਤਾਂ ਹੀ ਚੁਰਾਸੀ ਤੋਂ ਲੱਗ ਕੇ ਅੱਜ ਤੱਕ ਦਿੱਲੀ ਦੇ ਵਿੱਚ ਜੋ ਹੋਇਆ ਆਪਣੇ ਸਿੰਘ ਸੰਗਤਾਂ ਨਾਲ, ਅੱਜ ਤੱਕ ਦੇਖ ਲਓ।
ਹੂੰ ਹੂੰ ਹੂੰ
ਥੋੜੇ ਕੁ ਬਾਅਦ ਕੋਈ ਲੀਡਰ ਆਉਂਦਾ ਹੋਈ ਕਹਿੰਦਾ ਜੀ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ।
ਹੂੰ ਜੀ
ਤੇ ਪਰ ਅੱਜ ਜਿਹੜੇ ਬੰਦੀ ਸਿੰਘ ਆਇਆ, ਕੌਣ ਉਹਨਾਂ ਨੂੰ ਮਿਲਣ ਗਿਆ? ਹੁਣ ਸਾਡੇ ਪਿਓ ਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਤਿੰਨ ਸੌ ਅਠਾਈ ਸਰੂਪਾਂ ਦਾ ਨਹੀਂ ਪਤਾ ਲੱਗਿਆ, ਬੇਅਦਬੀ ਥਾਂ ਥਾਂ ਤੇ ਹੋ ਗਈ। ਦੱਸੋ ਮੈਨੂੰ ਕਿੰਨੇ ਕੁ ਜਾਣੇ ਆਪਾਂ ਜਿਹੜੇ ਨਾਲ ਮਰ ਗਏ। ਮੈਂ ਤਾਂ ਕਹਿੰਦੀ ਸਾਡੇ ਵਰਗਿਆਂ ਨੂੰ ਮਰ ਹੀ ਜਾਣਾ ਚਾਹੀਦਾ ਸੀ।
ਜੀ।
ਰੋਜ਼ ਅਸੀਂ ਮੱਥਾ ਟੇਕਣ ਜਾਂਦੇ ਹਾਂ, ਸਾਨੂੰ ਤਾਂ ਜਿਉਣ ਦਾ ਹੱਕ ਹੀ ਨਹੀਂ ਕੋਈ ਇੱਥੇ, ਕਿਉਂਕਿ ਸਾਡੇ ਗੁਰੂ ਨਾਲ ਸਾਡੇ ਨਾਲ ਇੰਨਾ ਕੁਝ ਹੋ ਰਿਹਾ, ਪਰ ਅੱਜ ਵੀ ਅਸੀਂ ਆਪਣੇ ਗੁਰੂ ਲਈ ਹਾਰਾ ਨਾਰਾ ਵੀ ਨਹੀਂ ਮਾਰ ਰਹੇ।
ਹੂੰ ਦੋਸਤੋ, ਤੁਸੀਂ ਜੁੜੇ ਹੋ ਬਾਣੀ Akhand Bani Panthak Media ਦੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਕਿਸਾਨੀ ਅੰਦੋਲਨ ਫੇਰ ਦੁਬਾਰਾ ਸਿਖਰਾਂ ਤੇ ਹੈ। ਅੱਜ ਲਗਭਗ ਛੇਵਾਂ ਸੱਤਵਾਂ ਦਿਨ ਜਿਹੜਾ ਪਹਿਲਾ ਹਫ਼ਤਾ ਕਿਸਾਨੀ ਅੰਦੋਲਨ ਦਾ ਚੱਲ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਦੇ ਵਿਚਾਰ ਆ ਰਹੇ ਨੇ। ਬਾਈ ਦੀਪ ਸਿੰਘ ਸਿੱਧੂ ਦਾ ਨਾਮ ਵੀ ਵਾਰ-ਵਾਰ ਆ ਰਿਹਾ ਕਿ ਜਿਹੜੇ ਬੈਰੀਕੇਡ ਤੋੜਨ ਦੇ ਵਿੱਚ ਮਾਹਰਤ ਹਾਸਲ ਰੱਖਦੇ ਸੀ, ਗੱਲਬਾਤ ਦਾ ਤਰੀਕਾ ਉਹਨਾਂ ਦਾ ਲੋਕਾਂ ਨੂੰ ਪਸੰਦ ਆਉਂਦਾ ਸੀ। ਤੇ ਉਸ ਸੰਘਰਸ਼ ਦਰਮਿਆਨ ਇੱਕ ਮਾਤਾ ਜੀ ਉਹਨਾਂ ਨੂੰ ਮਿਲੇ ਸਨ, ਜਿਨ੍ਹਾਂ ਮਾਤਾ ਜੀ ਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਇਹ ਸੰਘਰਸ਼ੀ ਮਾਂ ਹੈ। ਉਹ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਪੂਰੀ ਕਹਾਣੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੇ, ਪਹਿਲਾਂ ਤਾਂ ਤੁਸੀਂ ਜਿਉਂਦੇ ਵਸਦੇ ਰਹੋ, ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਕਿ ਤੁਸੀਂ punjab ਦੀ ਆਵਾਜ਼ ਨੂੰ ਉੱਚਿਆਂ ਕਰਦੇ ਹੋ, punjab ਦੇ ਦਰਦ ਨੂੰ ਉੱਚਿਆਂ ਕਰਦੇ ਹੋ, punjab ਦੀ ਸੋਚ ਨੂੰ ਉੱਚਿਆਂ ਕਰਦੇ ਹੋ।
ਜੀ। ਧੰਨਵਾਦ। ਹੂੰ ਜੀ।
ਜਿਉਂਦੇ ਵਸਦੇ ਰਹੋ।
ਉਹ ਕਿਹੜੀ ਕਹਾਣੀ ਸੀ ਜਦੋਂ ਬਾਈ ਦੀਪ ਸਿੱਧੂ ਨੇ ਤੁਹਾਨੂੰ ਕਿਹਾ ਵੀ ਇਹ ਸੰਘਰਸ਼ੀ ਮਾਂ, ਉਹ ਪੂਰੀ ਕਹਾਣੀ ਸਾਡੇ ਦਰਸ਼ਕਾਂ ਨਾਲ ਸਾਂਝੀ।
ਹਾਂਜੀ, ਦੀਪ ਦੀ ਕਹਾਣੀ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ, ਕਿਉਂਕਿ ਦੀਪ ਦੀ ਕਹਾਣੀ ਦਾ ਸਾਡਾ ਸਫ਼ਰ ਸ਼ੰਭੂ ਬਾਰਡਰ ਤੋਂ ਸ਼ੁਰੂ ਹੋਇਆ ਸੀ, ਤੇ ਪਰ ਅੱਜ ਅਸੀਂ ਜਿਸ ਸਮੇਂ 'ਚ ਆਏ ਆ, ਅੱਜ ਅਸੀਂ ਆਏ ਆ ਦੀਪ ਤੋਂ ਪਹਿਲਾਂ ਭਾਈ ਖਾਲੜਾ ਜੀ, ਜਿਨ੍ਹਾਂ ਨੂੰ ਸ਼ਾਇਦ ਬਹੁਤ ਘੱਟ ਲੋਕ ਜੇ ਪੜ੍ਹਦੇ ਹੋਣੇ ਤਾਂ ਇਗਨੋਰ ਹੀ ਕਰਦੇ ਹੋਣੇ ਆ।
ਜੀ। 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 ਹੂੰ ਹੂੰ ਬਿਲਕੁਲ ਬਿਲਕੁਲ।
ਜੇ ਇਗਨੋਰ ਨਾ ਕਰਦੇ ਹੁੰਦੇ, ਅੱਜ ਭਾਈ ਖਾਲੜਾ ਜੀ ਦੇ ਪਰਿਵਾਰ ਨੂੰ ਜਾਂ ਸੰਗਤਾਂ ਨੂੰ ਰੋਸ ਮਾਰਚ ਨਹੀਂ ਕਰਨਾ ਪੈਣਾ ਸੀ, ਇਨਸਾਫ ਮਾਰਚ ਨਹੀਂ ਕੱਢਣਾ ਪੈਣਾ ਸੀਗਾ, ਕਿਉਂਕਿ ਇਨਸਾਫ ਉਦੋਂ ਹੀ ਮੰਗਿਆ ਜਾਂਦਾ ਜਦੋਂ ਇਨਸਾਫ ਨਹੀਂ ਮਿਲਦਾ।
ਹੂੰ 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 ਬਿਲਕੁਲ।
ਜਦੋਂ ਇਨਸਾਫ ਮਿਲ ਜਾਂਦਾ ਉਦੋਂ ਇਨਸਾਫ ਨਹੀਂ ਮੰਗਿਆ ਜਾਂਦਾ।
ਹੂੰ
ਇਸ ਗੱਲ ਕਰਕੇ ਇਹ ਸੂਰਮਿਆਂ ਦੇ ਇਤਿਹਾਸ ਨੂੰ ਪੜ੍ਹਦੇ ਹੋਏ, ਜੁਝਾਰੂਆਂ ਦੇ ਇਤਿਹਾਸ ਨੂੰ ਪੜ੍ਹਦੇ ਹੋਏ, ਦੀਪ ਆਪਦੀ ਸੁੱਖ ਆਰਾਮ ਦੀ ਜ਼ਿੰਦਗੀ ਨੂੰ ਮਾਣਦਾ ਸੀ, ਪਰ ਉਹਦੇ ਅੰਦਰ punjab ਦਾ ਉਹ ਦਰਦ ਆਇਆ ਜਿਹੜਾ ਦਰਦ ਸਾਡੇ ਜੁਝਾਰੂਆਂ ਦੇ ਅੰਦਰ ਸੀ।
ਹੂੰ
ਜੁਝਾਰੂ ਸਾਡੇ ਸਾਡੀ ਪੰਥ ਦੀ ਚੜ੍ਹਦੀ ਕਲਾ, ਸਾਡੇ punjab ਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ ਮਹਿਸੂਸ ਕਰਦੇ ਸੀ ਦਰਦ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਕੀ ਹੋਊਗਾ, ਸਾਡੀਆਂ ਫਸਲਾਂ ਦਾ ਕੀ ਹੋਊਗਾ, ਸਾਡੀ ਖੁਦ ਮੁਖਤਿਆਰੀ ਦਾ ਕੀ ਹੋਊਗਾ।
ਹੂੰ ਜੀ।
ਹੁਣ ਲੋਕ ਕਹਿੰਦੇ ਖੁਦ ਮੁਖਤਿਆਰੀ, ਪਰ ਜਦੋਂ ਆਪਾਂ ਸਾਰੇ ਗ੍ਰਹਿਸਤੀ ਆ ਹਨਾ, ਆਪਣੇ ਘਰ 'ਚ ਆਪਦੀ ਮੁਖਤਿਆਰੀ ਨਾ ਹੋਵੇ, ਗੁਆਂਢੀ ਮੁਖਤਿਆਰੀ ਚਲਾਵੇ, ਆਪਾਂ ਕਤਲ ਕਰਨ ਤੱਕ ਜਾਂਦੇ ਹਾਂ, ਜਾਂਦੇ ਹਾਂ ਕਿ ਨਹੀਂ ਜਾਂਦੇ?
ਹੂੰ ਬਿਲਕੁਲ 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 ਜਾਏਂਗੇ।
ਫਿਰ ਮੈਨੂੰ ਇਹ ਨਹੀਂ ਸਮਝਦਾ ਦੀ ਲੋਕ ਜਦੋਂ ਦੀਪ ਕਹਿੰਦਾ ਸੀ ਖੁਦ ਮੁਖਤਿਆਰੀ ਦੀ ਗੱਲ, ਆਪਣੀ ਹੋਂਦ ਦੀ ਗੱਲ, ਤਾਂ ਉਦੋਂ ਕਹਿੰਦੇ ਸੀ ਇਹ ਤਾਂ ਗੱਲ ਹੀ ਨਹੀਂ, ਗੱਲ ਤਾਂ ਕਾਨੂੰਨਾਂ ਦੀ ਆ।
ਹੂੰ ਹੂੰ ਹੂੰ
ਉਹ ਕਾਨੂੰਨ ਕਿਹੜਾ ਪਹਾੜਾਂ ਤੇ ਸਿੱਟੇ ਸੀ, ਬੰਦਿਆਂ ਤੇ ਸਿੱਟੇ ਸੀ ਨਾ। ਤੇ ਹੋਂਦ ਵੀ ਤਾਂ ਬੰਦਿਆਂ ਦੀ ਹੀ ਗੱਲ ਹੈ ਨਾ, ਖੁਦ ਮੁਖਤਿਆਰੀ ਵੀ ਤਾਂ ਬੰਦਾ ਹੀ ਕਮਾ ਸਕਦਾ, ਜਾਨਵਰ ਤਾਂ ਨਹੀਂ ਕਮਾਉਂਦੇ।
ਬਿਲਕੁਲ ਬਿਲਕੁਲ। ਹੂੰ ਹੂੰ ਸਹੀ ਹੈ।
ਤੇ ਦੀਪ ਨੇ ਲਲਕਾਰ ਮਾਰੀ ਸੀ, ਜਿਹਦੀਆਂ ਜ਼ਮੀਰਾਂ ਜਗਦੀਆਂ ਉਹ ਆ ਜਾਓ।
ਹੂੰ ਹੂੰ ਬਹੁਤ ਸਾਰੇ ਲੋਕਾਂ ਨੇ ਉਹਨਾਂ ਤੇ ਵੀ ਸਵਾਲ ਚੁੱਕੇ, ਉਹਦੀ ਸੋਚ ਤੇ, ਸਟੇਜ ਤੋਂ ਤੁਸੀਂ।
ਦੇਖੋ ਇਹ ਇਹ ਦੀਪ ਨਾਲ ਇਕੱਲੇ ਨਾ ਨਹੀਂ ਹੋਇਆ।
ਹਾਂ। ਹੂੰ
ਜਦੋਂ ਵੀ ਕੋਈ ਸੰਘਰਸ਼ੀ ਯੋਧਾ ਦੁਨੀਆ ਤੇ ਹੋਇਆ, ਸਾਡੇ ਪੀਰ ਪੈਗੰਬਰ ਹੋਇਆ, ਸਭ ਤੋਂ ਪਹਿਲਾਂ ਲਾ ਲਓ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਤੋਂ ਪਹਿਲਾਂ ਦਾ ਵੀ ਸਮਾਂ ਲਾ ਲਓ, ਬਾਬਾ ਕਬੀਰ ਜੀ ਨੇ ਚੁੱਕਿਆ ਸੀ, ਕੀ ਹਾਲ ਹੋਇਆ ਸੀ?
ਹੂੰ ਹੂੰ ਜੀ, ਬਿਲਕੁਲ। ਹੂੰ
ਭਗਤ ਨਾਮਦੇਵ ਜੀ ਨੇ ਚੁੱਕਿਆ ਸੀ, ਕੀ ਹਾਲ ਹੋਇਆ ਸੀ? ਭਗਤ ਰਵਿਦਾਸ ਜੀਆਂ ਨੇ ਚੁੱਕਿਆ ਸੀ, ਕੀ ਹਾਲ ਹੋਇਆ ਸੀ? ਜਿਹੜੇ ਅਸਲੀ ਸਾਡੇ ਕੋਲ ਕ੍ਰਾਂਤੀਕਾਰੀ ਦੇ ਬੀ ਬੀਜਣ ਵਾਲੇ ਨੇ, ਉਹ ਸਾਡੇ ਭਗਤ ਹੋਏ ਨੇ।
ਹੂੰ
ਅਗਰ ਇਹ ਧੰਨਵਾਦ ਕਰੀਏ ਗੁਰੂ ਨਾਨਕ ਸਾਹਿਬ ਉਹਨਾਂ ਦੀਆਂ ਪੋਥੀਆਂ ਨੂੰ ਨਾ ਸੰਭਾਲਦੇ ਤਾਂ ਕਿਸੇ ਨੂੰ ਕ੍ਰਾਂਤੀਕਾਰੀ ਦਾ ਡੈਫੀਨੇਸ਼ਨ ਪਤਾ ਹੀ ਨਹੀਂ ਹੋਣਾ ਸੀ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅਸੀਂ ਸਿਰਫ ਬੀਜਿਆ ਬਜਾਇਆ, ਪੱਕਿਆ ਪਕਾਇਆ ਖਾਣਾ ਗਿੱਝ ਗਏ।
ਹੂੰ ਹੂੰ
ਇਸ ਗੱਲ ਕਰਕੇ ਨਾ ਤਾਂ ਸਾਨੂੰ ਹੋਂਦ ਦਾ ਨਿੱਘ ਪਤਾ, ਨਾ ਸਾਨੂੰ ਖੁਦ ਮੁਖਤਿਆਰੀ ਦਾ ਨਿੱਘ ਪਤਾ, ਨਾ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਗੁਰਬਾਣੀ ਦਾ ਨਿੱਘ ਪਤਾ, ਕਿਉਂਕਿ ਨਿੱਘ ਤਾਂ ਉਦੋਂ ਹੀ ਆਉਣਾ ਜਦੋਂ ਅਸੀਂ ਮਾਣਾਂਗੇ।
ਹੂੰ ਹੂੰ ਬਿਲਕੁਲ ਬਿਲਕੁਲ।
ਜਦੋਂ ਅਸੀਂ ਮੰਨਣਾ ਹੀ ਨਹੀਂ, ਮੱਥਾ ਹੀ ਟੇਕ ਕੇ ਵਾਪਸ ਆ ਜਾਣਾ।
ਹੂੰ
ਅਸੀਂ ਸਿਰਫ ਮੰਨਦੇ ਜ਼ਰੂਰ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਪਰ ਉਹਦੀ ਨਹੀਂ ਮੰਨਦੇ।
ਹੂੰ ਹੂੰ
ਜਿੱਦਣ ਉਹਦੀ ਮੰਨਣ ਸਿੱਖਾਂਗੇ ਨਾ, ਉਸ ਦਿਨ punjab ਦੀ ਨੁਹਾਰ ਹੀ ਹੋਰ ਹੋਣੀ ਆ।
ਹੂੰ ਹੂੰ
ਉਸ ਦਿਨ ਫਿਰ ਸਾਡਾ ਪੰਜ ਪ੍ਰਧਾਨਗੀ ਜਿਹੜਾ ਨਾ ਪਿਛਲਾ ਖਾਲਸਾਈ ਰਿਵਾਇਤਾਂ ਉਹ ਸ਼ੁਰੂ ਹੋਣਗੀਆਂ, ਜਿੰਨਾ ਚਿਰ ਇੱਕ ਦੀ ਮੁਖਤਿਆਰੀ ਅਸੀਂ ਖਤਮ ਨਹੀਂ ਕਰਦੇ।
ਹੂੰ ਉਹ ਸ਼ੁਰੂ ਹੋਣੀ। ਬਿਲਕੁਲ ਸਹੀ।
ਇੱਕ ਦੀ ਮੁਖਤਿਆਰੀ ਨੇ ਸਾਡੀਆਂ ਜੜ੍ਹਾਂ ਪੱਟੀਆਂ ਨੇ।
ਹੂੰ
ਠੀਕ ਆ, ਪਿਓ ਇੱਕ ਹੁੰਦਾ, ਤਾਈ ਚਾਚੇ ਹੁੰਦਾ, ਪਰ ਸਾਡਾ ਤਾਂ ਪਿਓ ਹੀ ਉਹ ਆ ਜਿਹਨੇ ਦੁਨੀਆ ਸਜਾਈ ਆ।
ਜੀ।
ਸਾਡਾ ਤਾਂ ਪਿਓ ਹੀ ਅਕਾਲ ਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ।
ਬਿਲਕੁਲ ਸਹੀ।
ਜੇ ਅਸੀਂ ਦੁਨੀਆ ਸਜਾਈ ਵਾਲੇ ਪਿਓ ਤੋਂ ਵੀ ਨਹੀਂ ਅਸੀਂ ਕੁਛ ਸਿੱਖ ਸਕਦੇ, ਫਿਰ ਦੁਨਿਆਵੀ ਪਿਓਆਂ ਨੇ ਸਾਨੂੰ ਕੁਛ ਨਹੀਂ ਸਿਖਾਉਣਾ। ਜਿਹੜੇ ਝੂਠ ਤੂਫਾਨ ਮਾਰ ਕੇ ਆਪਦੀਆਂ ਕੁਰਸੀਆਂ ਤੇ ਚੜ੍ਹ ਜਾਂਦੇ ਆ, ਮੇਰੇ ਵਰਗੀਆਂ ਬੁੱਢੜੀਆਂ ਬੀਬੀਆਂ, ਤੁਹਾਡੇ ਵਰਗੇ ਮੁੰਡੇ ਮੀਡੀਆ ਵਾਲੇ, ਉਹ ਬਾਅਦ ਦੇ ਵਿੱਚ ਉਹਨਾਂ ਨਾਲ ਜਿਹੜਾ ਕੋਈ ਮਰਜ਼ੀ ਹੁੰਦਾ ਰਵੇ, ਕੋਈ ਲੈਣਾ ਦੇਣਾ ਨਹੀਂ।
ਨਹੀਂ ਲੈਣਾ, ਸਹੀ, ਬਿਲਕੁਲ।
ਕੀ ਲੈਣਾ ਬਈ? ਤੁਸੀਂ ਨਾ ਜਾਂਦੇ ਕੈਮਰੇ ਚੱਕ ਕੇ, ਜੇ ਤੁਹਾਡੇ ਤੇ ਬੰਬ ਸਿੱਟੇ ਅਸੀਂ, ਪਾਣੀ ਅਥਰੂ ਗੇਲੇ ਆਏ ਸੀ, ਤਾਂ ਤੁਸੀਂ ਨਾ ਜਾਂਦੇ।
ਹੂੰ। ਕਹਿ ਦਿੰਦੇ, ਬਿਲਕੁਲ ਕਹਿੰਦੇ ਜੀ, ਕਹਿੰਦੇ। ਸਹੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ।
ਜੇ ਤਾਂ ਮੈਂ ਕੁਛ ਝੂਠ ਬੋਲਦੀ ਹਾਂ, ਤੁਸੀਂ ਕਹਿ ਸਕਦੇ ਹੋ ਬਈ ਫੇਰ ਕਿਹੜੀ ਗੱਲ ਆ। ਪਰ ਇਹ ਆ ਵੀ ਜਿਹੜੇ ਕਵਰੇਜ ਕਰਨ ਜਾਂਦੇ ਨੇ, ਉਹ ਵੀ ਤਾਂ ਕਿਸੇ ਮਾਵਾਂ ਦੇ ਪੁੱਤ ਆ ਨਾ, ਉਹ ਉਹ ਉਹਨਾਂ ਦੇ ਵੀ ਤਾਂ ਪਰਿਵਾਰ ਨੇ ਨਾ, ਉਹ ਵੀ ਤਾਂ ਜਾਨ ਹੀਲ ਕੇ ਜਾਂਦੇ ਨੇ।
ਹੂੰ। ਹੂੰ। ਜੀ।
ਮੈਂ ਕਿਹਾ ਧੰਨਵਾਦ ਕਰਦੀ ਹਾਂ ਉਹਨਾਂ ਯੋਧ, ਉਹ ਵੀ ਯੋਧੇ ਨੇ,
ਹੂੰ।
ਮੀਡੀਏ ਵਾਲੇ ਵੀ ਯੋਧੇ ਨੇ, ਪਰ ਯੋਧੇ ਤਾਂ ਜੇ ਉਹ ਸੱਚ ਹੀ ਦਿਖਾਉਣਗੇ, ਸੱਚ ਬੋਲਣਗੇ।
ਸੱਚ ਦਿਖਾਉਣਗੇ, ਬਿਲਕੁਲ ਸਹੀ ਜੀ।
ਇਹ ਨਹੀਂ ਵੀ ਉਹ ਫਿਰ ਗਪੌੜੀਆਂ ਦੇ ਚਾਰ ਛਿੱਲਣਾ ਪਿੱਛੇ ਐਡਵਰਟਾਈਜ਼ਮੈਂਟ ਦਿਖਾਈ ਜਾਣਗੇ, ਉਹ ਉਹ ਨਹੀਂ ਯੋਧੇ ਹੋ ਸਕਦੇ।
ਹੂੰ।
ਯੋਧੇ ਉਹ ਜਿਵੇਂ ਬਲਦੀ ਦੇ ਵਿੱਚ ਜਾਣਾ।
ਜੀ। ਹੂੰ।
ਅੱਜ ਬੈਠੇ ਨਾ ਉੱਥੇ ਕਿਵੇਂ ਬਾਰਡਰ ਦੇ ਉੱਤੇ ਉੱਤੋਂ ਦੀ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਉਹ ਕਿੱਲਾਂ ਕਾਹਤੋਂ ਗੱਡੀਆਂ?
ਬੈਠੇ। ਹੂੰ।
ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਕਿੱਲਾਂ ਕਾਹਤੋਂ ਗੱਡੀਆਂ, ਕਿੱਲਾਂ ਗੱਡੀਆਂ ਕਿ ਅਸੀਂ ਕਿਹੜਾ ਦੂਜੀ ਕੰਟਰੀ 'ਚ ਰਹਿੰਦੇ?
ਹੂੰ।
ਅਸੀਂ ਤਾਂ ਸੇਮ ਕੰਟਰੀ ਦੇ ਮਾਲਕ, ਸਾਡਾ ਵੀ ਤਾਂ ਅਸੀਂ ਇੱਥੋਂ ਦੇ ਵਸਨੀਕ ਹਾਂ, ਪਰ ਫਿਰ ਵੀ ਕਿੱਲਾਂ ਗੱਡੀਆਂ।
ਜੀ।
ਇਹ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਵਿੱਚ ਅਸੀਂ ਜਾ ਕੇ ਕਹਿ ਨਹੀਂ ਸਕਦੇ। ਫਿਰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਤੁਸੀਂ ਆਪਣਾ ਰਾਜ ਮੰਗਦੇ ਹੋ, ਖਾਲਸਾ ਰਾਜ, ਇੱਕ ਪਾਸੇ ਫਿਰ ਤੁਸੀਂ ਸਾਨੂੰ ਦਿੰਦੇ ਵੀ ਨਹੀਂ।
ਹੂੰ। ਹੂੰ।
ਸੰਤ ਕਹਿੰਦੇ ਸੀ ਵੀ ਮੰਗਦੇ ਤਾਂ ਨਹੀਂ, ਜੇ ਦੇ ਦੋਗੇ ਫਿਰ ਅਸੀਂ ਛੱਡਦੇ ਵੀ ਨਹੀਂ।
ਫਿਰ ਛੱਡਦੇ ਵੀ ਨਹੀਂ, ਬਿਲਕੁਲ ਸਹੀ ਹੈ।
ਦੀਪ ਵੀ ਕਹਿੰਦਾ ਸੀ ਵੀ ਕੁਛ ਅਨੰਦਪੁਰ ਸਾਹਿਬ ਦੇ ਮਤੇ 'ਚ ਗਲਤ ਨਹੀਂ ਹੈਗਾ।
ਹੂੰ।
ਅਨੰਦਪੁਰ ਸਾਹਿਬ ਦੇ ਮਤੇ ਦੇ ਅਕੋਰਡਿੰਗ ਟੂ ਜੇ ਸਰਕਾਰਾਂ ਚੱਲਣ ਲੱਗ ਜਾਣ ਤੇ ਉਹਨਾਂ ਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ, ਪਰ ਉਹ ਉੱਦਾਂ ਤੇ ਚੱਲਣਾ ਨਹੀਂ, ਕਿਉਂਕਿ ਉਹ ਓਨਲੀ ਫਾਰ ਹਿਊਮਨ ਲਾਈਫ ਨੂੰ ਜਾਣਦੇ ਨੇ, ਆਪਦੀ ਨੂੰ, ਨਿੱਜ ਆਪਦੇ ਬੱਚਿਆਂ ਤੇ ਆਪਦੀਆਂ ਕੁੱਲਾਂ ਨੂੰ ਜਾਣਦੇ ਨੇ, ਉਹ ਦੁਨੀਆ ਦਾ ਦਰਦ ਨਹੀਂ ਜਾਣਦੇ।
ਸਹੀ ਹੈ। ਹੂੰ। ਬਿਲਕੁਲ। ਹੂੰ। ਜੀ। ਹੂੰ। ਇੱਕ ਪਾਸੇ ਨਾ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਵੀ ਇੱਕ ਪਾਸੇ ਤੋਂ ਕੰਕਰੀਟ ਦੇ ਕਿੱਲ ਲਾਏ ਗਏ ਨੇ, ਇੱਕ ਪਾਸੇ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ, ਦੂਜੇ ਪਾਸੇ ਸਰਕਾਰ ਗੱਲ ਕਰਨ ਦੀ ਵੀ ਗੱਲ ਕਰ ਰਹੀ ਵੀ ਗੱਲ ਨਾਲ ਹੀ ਮਸਲਾ ਹੱਲ ਹੋਣਾ। ਇਹ ਦੋਵੇਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਤੇ ਫਿਰ ਜੇ ਗੱਲ ਨਾਲ ਮਸਲਾ ਹੱਲ ਕਰਨ ਦਾ ਅੱਜ ਸੋਚਦੀ ਹੈ, ਫਿਰ ਕਿੱਲਾਂ ਕਾਹਤੋਂ ਲਾਈਆਂ?
ਹੂੰ। ਉਹੀ ਮੈਂ ਕਹਿ ਰਿਹਾ ਨਾ ਵੀ ਕਿਵੇਂ ਦੇਖਦੇ ਹੋ?
ਫਿਰ ਕਿੱਲਾਂ ਲਾਉਣ ਦੀ ਲੋੜ ਹੀ ਨਹੀਂ ਸੀ। ਫਿਰ ਉਹੀ ਉਹ ਜਿਹੜੇ ਅੱਜ ਉਹਨਾਂ ਨਾਲ ਗੱਲਬਾਤ ਕਰਨ ਗਏ ਨੇ, ਉਹ ਗੱਲ ਕਰਨ ਗੱਲਬਾਤ ਕਰਨ ਦਾ ਸਰਕਾਰ ਨੂੰ ਪਹਿਲਾਂ ਵੀ ਤਾਂ ਪਤਾ ਸੀ ਕਿਸਾਨ ਆਗੂ ਕਿਹੜੇ ਕਿਹੜੇ ਨੇ, ਕਹਿੰਦੇ ਸੀ ਨਾ।
ਹੂੰ। ਹੂੰ। ਜੀ।
ਫਿਰ ਕਿਸਾਨ ਆਗੂਆਂ ਨੂੰ ਉਦੋਂ ਜਦੋਂ ਹੋਇਆ ਸੀ, ਸਮਾਂ ਆਇਆ ਸੀ, ਦੀਪ ਕਹਿੰਦਾ ਸੀ ਥੋੜਾ ਟਾਈਮ ਹੋਰ ਬੈਠ ਜਾਓ। ਹੁਣ ਅਸੀਂ ਅਸੀਂ ਇੰਨੇ ਕੁ ਬੇਵਕੂਫ ਆ, ਇੰਨੇ ਕੁ ਭੋਲੇ ਆ, ਮੈਂ ਵੀ ਵਿੱਚ ਹੀ ਆ, ਮੈਂ ਵੀ ਬਹੁਤੀ ਸਿਆਣੀ ਨਹੀਂ, ਪਰ ਲੇਕਿਨ ਅਸੀਂ ਵਿਸ਼ਵਾਸ ਜ਼ਿਆਦਾ ਕਰਦੇ ਹਾਂ।
ਹੂੰ। ਵਿਸ਼ਵਾਸ ਕਰ।
ਸਾਡੇ ਨਾਲ ਵਿਸ਼ਵਾਸਘਾਤ ਬਾਰ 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 ਹੁੰਦਾ, ਤਾਂ ਹੀ ਚੁਰਾਸੀ ਤੋਂ ਲੱਗ ਕੇ ਅੱਜ ਤੱਕ ਦਿੱਲੀ ਦੇ ਵਿੱਚ ਜੋ ਹੋਇਆ ਆਪਣੇ ਸਿੰਘ ਸੰਗਤਾਂ ਨਾਲ, ਅੱਜ ਤੱਕ ਦੇਖ ਲਓ।
ਹੂੰ। ਹੂੰ। ਹੂੰ।
ਥੋੜੇ ਕੁ ਬਾਅਦ ਕੋਈ ਲੀਡਰ ਆਉਂਦਾ ਹੋਈ ਕਹਿੰਦਾ ਜੀ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ।
ਹੂੰ। ਜੀ।
ਤੇ ਪਰ ਅੱਜ ਜਿਹੜੇ ਬੰਦੀ ਸਿੰਘ ਆਇਆ, ਕੌਣ ਉਹਨਾਂ ਨੂੰ ਮਿਲਣ ਗਿਆ?
ਹੂੰ।
ਕੌਣ ਮਿਲਣ ਗਿਆ?
ਜੀ।
ਤੇ ਸਾਡੇ ਵਿੱਚ ਹੀ ਇਹ ਪਹਿਰਾਵਾ ਵੀ ਉਹੀ ਪਾ ਲੈਂਦੇ ਨੇ, ਸਿਰਫ ਕੁਰਸੀਆਂ ਦੇ ਮਾਰੇ ਇਹ ਗੱਲ ਕਹਿ ਦਿੰਦੇ ਆ, ਅਸੀਂ ਬੰਦੀ ਸਿੰਘ ਰਿਹਾ ਕਰਾਵਾਂਗੇ। ਹੁਣ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿਹੜੇ ਕਿਹੜੇ ਆ ਗਏ ਰਿਹਾ ਹੋ ਕੇ, ਪਰ ਉਹਨਾਂ ਨੇ ਕਿਸੇ ਨੇ ਜਾ ਕੇ ਪੁੱਛਿਆ ਵੀ ਤੁਸੀਂ ਟਾਈਮ ਇੰਨਾ ਕਿ ਇੰਨਾ ਬਤੀਤ ਕੀਤਾ, ਕਿਵੇਂ ਹੋਇਆ ਤੁਹਾਡਾ ਟਾਈਮ?
ਹੂੰ
ਪਰ ਮੈਨੂੰ ਵਾਹਿਗੁਰੂ ਨੇ ਮੌਕਾ ਦਿੱਤਾ।
ਇੱਕ ਚੀਜ਼ ਹੋਰ ਹੈ ਜੀ, ਆਪਾਂ ਵਾਰ-ਵਾਰ ਇੱਕ ਗੱਲ ਕਰਦੇ ਹਾਂ ਵੀ ਸਾਨੂੰ ਸਰਕਾਰਾਂ ਕੋਲੋਂ ਕੋਈ ਇਨਸਾਫ ਦੀ ਝਾਕ ਨਹੀਂ, ਨਾ ਹੀ ਕੋਈ ਉਹਨਾਂ ਤੇ ਆਸ ਰੱਖੀ ਜਾ ਸਕਦੀ ਵੀ ਸਾਨੂੰ ਸਰਕਾਰਾਂ ਇਨਸਾਫ ਦੇਣਗੀਆਂ। ਜੇ ਸਰਕਾਰਾਂ ਇਨਸਾਫ ਨਹੀਂ ਦੇ ਸਕਦੀਆਂ, ਅਸੀਂ ਵਾਰ-ਵਾਰ ਸਰਕਾਰਾਂ ਬਣਾਉਂਦੇ ਵੀ ਆਏ ਹਾਂ, ਹਨਾ, ਪਰ ਇਹਦਾ ਫਿਰ ਹੱਲ ਕੀ ਹੋਊਗਾ? ਸਰਕਾਰ ਨੇ ਇਨਸਾਫ ਕਰਨਾ ਤੇ ਸਰਕਾਰ ਸਾਨੂੰ ਇਨਸਾਫ ਦੇ ਨਹੀਂ ਰਹੀ, ਹੱਲ ਕੀ ਹੋਊਗਾ?
ਦੇਖੋ, ਸਰ ਸਰਕਾਰ ਇਨਸਾਫ ਦੇ ਨਹੀਂ ਰਹੀ, ਪਰ ਸਰਕਾਰਾਂ ਦੇ ਵਿੱਚ ਜਿਹੜੇ ਜਾ ਕੇ ਬਹਿੰਦੇ ਨੇ ਨਾ, ਜੇ ਆਪਣੇ ਬਹੁ ਗਿਣਤੀ ਦੇ ਵਿੱਚ ਜਾ ਕੇ, ਜਿਸ ਘਰ ਦੇ ਵਿੱਚ ਮਤਲਬ ਹਰ ਪਾਸੇ ਤੋਂ ਤਾਕਤ ਹੁੰਦੀ ਆ, ਉਹਦੇ ਤੇ ਛੇਤੀ ਕਿਤੇ ਕੋਈ ਵਾਰ ਨਹੀਂ ਕਰਦਾ।
ਹੂੰ ਜੀ ਬਿਲਕੁਲ।
ਤੇ ਜਦੋਂ ਆਪਣੇ ਕੋਲੇ ਆਪਣੀ ਆਪਦੀ ਤਾਕਤ ਹੋਵੇ ਹੋਵੇ ਨਾ, ਤੇ ਜਿਹਦਾ ਪਿਓ ਤਕੜਾ ਹੁੰਦਾ ਉਹਦੀ ਔਲਾਦ ਵਿਗੜਦੀ ਨਹੀਂ।
ਹੂੰ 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 ਹੂੰ
ਪਰ ਸਾਡੇ ਉਹ ਪਿਓ ਨੂੰ ਹੀ ਛੱਡਤਾ ਜਿਹੜੇ ਪਿਓ ਤੋਂ ਸਿੱਖਣਾ ਸੀਗਾ।
ਹੂੰ
ਹੁਣ ਸਾਡੇ ਪਿਓ ਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਤਿੰਨ ਸੌ ਅਠਾਈ ਸਰੂਪਾਂ ਦਾ ਨਹੀਂ ਪਤਾ ਲੱਗਿਆ, ਬੇਅਦਬੀ ਥਾਂ ਥਾਂ ਤੇ ਹੋ ਗਈ। ਦੱਸੋ ਮੈਨੂੰ ਕਿੰਨੇ ਕੁ ਜਾਣੇ ਆਪਾਂ ਜਿਹੜੇ ਨਾਲ ਮਰ ਗਏ। ਮੈਂ ਤਾਂ ਕਹਿੰਦੀ ਸਾਡੇ ਵਰਗਿਆਂ ਨੂੰ ਮਰ ਹੀ ਜਾਣਾ ਚਾਹੀਦਾ ਸੀ।
ਜੀ।
ਰੋਜ਼ ਅਸੀਂ ਮੱਥਾ ਟੇਕਣ ਜਾਂਦੇ ਹਾਂ, ਸਾਨੂੰ ਤਾਂ ਜਿਉਣ ਦਾ ਹੱਕ ਹੀ ਨਹੀਂ ਕੋਈ ਇੱਥੇ, ਕਿਉਂਕਿ ਸਾਡੇ ਗੁਰੂ ਨਾਲ ਸਾਡੇ ਨਾਲ ਇੰਨਾ ਕੁਝ ਹੋ ਰਿਹਾ, ਪਰ ਅੱਜ ਵੀ ਅਸੀਂ ਆਪਣੇ ਗੁਰੂ ਲਈ ਹਾਰਾ ਨਾਰਾ ਵੀ ਨਹੀਂ ਮਾਰ ਰਹੇ।
ਹੂੰ ਹੂੰ
ਸਰਕਾਰਾਂ ਨੂੰ ਤਾਂ ਨਹੀਂ ਮਿਲ ਰਿਹਾ ਇਨਸਾਫ ਕਿਉਂਕਿ ਸਾਡੇ ਵਿੱਚ ਏਕਾ ਨਹੀਂ, ਯੂਨਿਟੀ ਨਹੀਂ ਸਾਡੇ ਵਿੱਚ, ਸਾਡੇ ਵਿੱਚ ਵੰਡੇਵੇਂ ਜ਼ਿਆਦੇ ਪੈ ਗਏ।
ਹੂੰ
ਉਹ ਵੰਡੇਵਿਆਂ ਨੂੰ ਦੂਰ ਕਰਨ ਵਾਸਤੇ ਸਾਡੇ ਕੋਲੇ ਆਪਣਾ ਇੱਕ ਆਪਣਾ ਹੀ ਆਪਣੇ punjab ਦਾ ਇੱਕ ਉਹ ਸਾਡੇ ਕੋਲੇ ਆਪਦਾ ਹੱਕ ਹੋਣਾ ਚਾਹੀਦਾ ਵਾ, ਜਿਹਦੇ ਵਿੱਚ ਅਸੀਂ ਆਪਣੇ ਫੈਸਲੇ ਆਪ ਲਈਏ।
ਹੂੰ
ਇਹ ਫੈਸਲੇ ਪਿੰਡਾਂ 'ਚੋਂ ਸ਼ੁਰੂ ਕੀਤੇ ਜਾਣ।
ਹੂੰ
ਪਿੰਡ ਆਪਣੇ ਆਪਦੇ ਪਿੰਡ ਦੇ ਵਿੱਚ ਕੋਈ ਵੀ ਲੜਾਈ ਝਗੜਾ ਹੁੰਦਾ, ਪਿੰਡ ਦੀ ਪੰਚਾਇਤ, ਗੁਰਦੁਆਰਾ ਸਾਹਿਬ 'ਚ ਕੁਛ ਹੁੰਦਾ ਤਾਂ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ, ਪੰਚਾਇਤ, ਸਾਰੇ ਲੋਕ ਮਿਲ ਕੇ ਪਾਰਟੀਬਾਜ਼ੀ ਤੋਂ ਉੱਠ ਕੇ, ਪਾਰਟੀਆਂ ਦੀ ਗੱਲ ਨਾ ਹੋਵੇ, ਪਾਰਟੀਆਂ ਆਪਦੀ ਆਪਦੀ ਥਾਂ ਤੇ ਰਹੋ, ਚਾਹੇ ਕੋਈ ਕਿਸੇ ਨਾਲ ਵੀ ਜੁੜਦਾ, ਪਰ ਉਹ ਬੰਦਾ, ਹਰ ਬੰਦਾ ਪਹਿਲਾਂ ਆਪਣੇ ਪਿੰਡ ਦੀ ਗੱਲ ਕਰੇ।
ਹੂੰ ਹੂੰ ਹੂੰ
ਜਦੋਂ ਪਿੰਡਾਂ 'ਚੋਂ ਸੁਝਾਅ ਦੇਣੇ ਸ਼ੁਰੂ ਹੋਣਗੇ, ਫੈਸਲੇ ਪਿੰਡਾਂ 'ਚ ਹੋਣਗੇ, ਪੁਲਿਸ ਤੱਕ ਨਹੀਂ ਜਾਣਗੇ, ਪੁਲਿਸ ਤੋਂ ਜਦੋਂ ਪੁਲਿਸ ਤੱਕ ਮੁਕਾਬਲੇ ਨਹੀਂ ਜਾਣਗੇ, ਕੋਰਟ 'ਚ ਨਹੀਂ ਜਾਣਗੇ, ਫਿਰ ਉਹ ਸਰਕਾਰਾਂ ਨੂੰ ਪਤਾ ਲੱਗੂ ਵੀ ਇਹ ਸਟੇਟ 'ਚ ਤਾਂ ਕੁਛ ਅਜੂਬਾ ਹੀ ਹੋ ਰਿਹਾ।
ਇਕੱਠੇ ਤਾਂ ਆਪਾਂ ਹੋ ਹੀ ਨਹੀਂ ਰਹੇ। ਵਡਾਲਾ ਸਾਹਿਬ ਅੱਡ ਨੇ, ਭਾਈ ਰਣਜੀਤ ਸਿੰਘ ਜੀ ਅੱਡ ਨੇ, ਅਕਾਲੀ ਦਲ ਅੱਡ ਕਹਿ ਰਿਹਾ, ਸ਼੍ਰੋਮਣੀ ਪਹਿਲ ਕੌਣ ਕਰੂਗਾ?
ਹਉਮੈ ਮਾਰਦੀ ਹੈ ਬੰਦੇ ਨੂੰ, ਹਉਮੈ ਮਾਰਦੀ।
ਪਹਿਲ ਕੌਣ ਕਰੂਗਾ?
ਮੈਂ ਤਾਂ ਕਹਿੰਦੀ ਹਾਂ, ਦੇਖੋ ਮੈਂ ਤਾਂ ਕਹਿੰਦੀ ਹਾਂ ਵੀ ਮੇਰੇ ਲਈ ਜੋ ਗੁਰੂ ਸਾਹਿਬ ਸੇਵਾ ਲਾਉਣ, ਮੈਂ ਤਾਂ ਹਰ ਇੱਕ ਲਈ ਖੜੀ ਹਾਂ।
ਹੂੰ
ਪਰ ਮੈਂ ਤਾਂ ਇਹੀ ਗੱਲ ਕਹਿੰਦੀ ਹਾਂ ਵੀ ਤੁਸੀਂ ਸਭ ਕੁਛ ਨੂੰ ਛੱਡ ਦਿਓ, ਤੁਸੀਂ ਇੱਕ punjab ਦੇ ਦਰਦ ਤੇ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਬੰਨ੍ਹ ਕੇ, ਕੋਈ ਗੱਲ ਨਹੀਂ, ਜੇ ਨਾਨਕ ਨੀਵੇਂ ਜੋ ਚੱਲੇ ਲੱਗੇ ਨਾ ਤੱਤੀ ਵਾ, ਉਹ ਤੁਸੀਂ ਆਪਣੇ punjab ਨੂੰ ਤੱਤੀ ਵਾ ਤੋਂ ਬਚਾਉਣ ਲਈ ਇੱਕ ਹੋ ਜਾਓ।
ਹੂੰ
ਮੈਂ ਤਾਂ ਤਰਲਾ ਹੀ ਕਰਦੀ ਹਾਂ, ਇਹੀ ਕਰ ਸਕਦੇ ਹਾਂ।
ਆਓ ਅਖੀਰ ਵਿੱਚ ਅਖੀਰ ਵਿੱਚ ਪੰਥ ਨੂੰ ਦਿਓ ਹੋਕਾ ਵੀ ਆਓ ਇਕੱਠੇ ਹੋਈਏ।
ਮੈਂ ਤਾਂ ਸਾਰੇ punjab ਦੇ ਜਿੰਨੇ ਵੀ ਗੁਰੂ ਨਾਨਕ ਲਵਲੇ ਜਿੰਨੀ ਵੀ ਸੰਗਤ ਆ, ਹਰ ਇੱਕ ਦੇ ਅੱਗੇ ਚਰਨਾਂ 'ਚ ਇਹੀ ਬੇਨਤੀ ਕਰਦੀ ਹਾਂ ਬਈ ਆਪਸ ਵਿੱਚ ਦੇ ਵਖਰੇਵੇਂ ਦੂਰ ਕਰ ਦਈਏ। ਮਾੜੀ ਮਾੜੀ ਗੱਲ ਤੇ ਲੜਨਾ, ਮੀਡੀਆ 'ਚ ਮਾੜੀਆਂ ਮਾੜੀਆਂ ਗੱਲਾਂ ਲੈ ਕੇ ਆਉਣੀਆਂ, ਇਹ ਸਾਡੇ punjab ਦੀ ਗਿਰਾਵਟ ਦਾ ਇੱਕ ਕਾਰਨ ਹੈ, ਜਿਹਦੇ ਕਰਕੇ ਸਾਨੂੰ ਇਨਸਾਫ ਨਹੀਂ ਮਿਲਦਾ।
ਬਿਲਕੁਲ ਬਿਲਕੁਲ।
ਇਹ ਵੀ ਸਾਡੇ ਇਨਸਾਫ ਦਾ ਬਹੁਤ ਵੱਡਾ ਕਾਰਨ ਆ ਜਿਹੜੇ ਸਾਡੇ ਵਖਰੇਵੇਂ ਨੇ।
ਹੂੰ
ਜਦੋਂ ਸਾਡੇ ਵਖਰੇਵੇਂ ਦੂਰ ਹੋਣਗੇ, ਅਸੀਂ ਸਾਰੇ ਇੱਕ ਹੋਵਾਂਗੇ। ਇੱਕ ਹੋਣ ਦੇ ਨਾਲ ਸਾਡੇ ਪਿੰਡਾਂ ਦੀ ਨੁਹਾਰ ਬਦਲੂ। ਪਿੰਡਾਂ ਦੀ ਨੁਹਾਰ ਬਦਲ ਕੇ ਫਿਰ ਇਹ ਨਹੀਂ ਕਿਸੇ ਪਾਰਟੀ ਨੂੰ ਜਾ ਕੇ ਕਹਿਣਾ ਮੈਨੂੰ ਵੋਟਾਂ ਪਾਉਂਗੇ, ਮੈਨੂੰ ਵੋਟ ਪਾਵਾਂਗੇ, ਕਿਉਂਕਿ ਪਿੰਡ ਦੇ ਵਿੱਚ ਇੱਕ ਹੋਊਗਾ ਵੀ ਇਸ ਪਿੰਡ 'ਚੋਂ ਵੋਟ ਐਸੀ ਪਾਰਟੀ ਨੂੰ ਮਿਲਣੀ ਆ।
ਜੀ, ਬਹੁਤ ਬਹੁਤ ਜੀ, ਹਾਂ, ਪੂਰੀ ਕਰੋ, ਪੂਰੀ ਕਰੋ ਗੱਲ।
ਫਿਰ ਉਹ ਹਾਂਜੀ, ਉਹ ਜਦੋਂ ਐਦਾਂ ਦਾ ਸਿਸਟਮ ਬਣ ਜੂਗਾ, ਪੁਰਾਣੇ ਲੋਕ ਚਰਚਾ ਹੋਊਗੀ, ਲੋਕ ਚਰਚਾ ਦੇ ਵਿੱਚੋਂ ਮਸਲਿਆਂ ਦੇ ਹੱਲ ਹੋਣਗੇ ਤੇ ਉਹ ਹੱਲ ਦੇ ਵਿੱਚੋਂ ਇੱਕ ਤਾਕਤ ਪੈਦਾ ਹੋਊਗੀ।
ਹੂੰ ਹੂੰ
ਜਿਹੜੀ ਉਹ ਤਾਕਤ ਪੈਦਾ ਹੋਊਗੀ, ਜਿਹੜੀ ਯੂਨਿਟੀ ਪੈਦਾ ਹੋਊਗੀ, ਉਹ ਕਿਤੇ ਤਾਂ ਸਾਡੇ ਜਿਉਂਦੇ ਨਹੀਂ ਹੋਊਗੀ।
ਹੂੰ
ਤੇ ਹੁਣ ਜਿਹਨੇ ਆਉਣ ਵਾਲੇ ਸਾਡੀਆਂ ਨਸਲਾਂ ਤਾਂ ਦੇਖ ਲੈਣਗੀਆਂ।
ਆਉਣ ਵਾਲੇ ਸਮੇਂ 'ਚ ਹੋ ਜਾਊਗੀ, ਨਸਲਾਂ ਵੇਖ ਲੈਣਗੀਆਂ।
ਹੁਣ ਦੀਪ ਅਕਸਰ ਕਹਿੰਦਾ ਸੀ ਇਹ ਗੱਲ ਨੂੰ ਬਈ ਤੁਸੀਂ ਮੇਰੀ ਝੋਲੀ 'ਚ ਪਾ ਦਿਓ ਜਿਹੜਾ ਕੁਛ ਆ ਤੁਹਾਡੇ ਕੋਲੇ ਮੇਰੇ ਲਈ ਦੁੱਖ ਦਰਦ ਆ। ਜੇ ਉਹਦੇ ਕੋਲੇ ਕੋਈ ਕਹਿੰਦਾ ਵੀ ਸੀ ਨਾ ਆਹ ਗੱਲ ਇੱਦਾਂ, ਆਹ ਗੱਲ ਇੱਦਾਂ, ਤਾਂ ਉਹ ਕਹਿੰਦਾ ਸੀ ਬਾਈ ਹੁਣ ਵੇਲਾ ਨਹੀਂ, ਹੁਣ ਬਾਈ ਇੱਕ ਹੋਣ ਦਾ ਵੇਲਾ।
ਬਿਲਕੁਲ। ਹੂੰ ਹੂੰ
ਬਾਈ ਤੁਸੀਂ, ਮੈਂ ਤਾਂ ਕਹਿੰਦੀ ਮੈਂ ਮੈਨੂੰ ਕਿਸੇ ਦੀ ਚੌਧਰ ਦੀ ਲੋੜ ਨਹੀਂ, ਮੈਂ ਪਿੱਛੇ ਚੱਲ ਜੂ, ਸਾਰਿਆਂ ਤੋਂ ਪਿੱਛੇ ਚੱਲ ਜੂ, ਮੈਨੂੰ ਕੋਈ ਮੂਹਰੇ, ਮੈਨੂੰ ਕਾਸੇ ਦੀ ਵੀ ਲੋੜ ਨਹੀਂ।
ਜੀ। ਹੂੰ ਹੂੰ ਹੂੰ
ਮੈਨੂੰ ਸਿਰਫ ਇੱਕ ਹੀ ਲੋੜ ਆ ਕਿ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਨਾ ਮੇਰੇ punjab ਦੀਆਂ, ਉਹ ਆਪਦੇ ਬੱਚਿਆਂ ਨੂੰ ਸਵਾਲ ਨਾ ਕਰਨ ਵੀ ਤੁਹਾਡੇ ਬੁੱਢੇ ਕਿੱਥੇ ਮਰ ਗਏ ਸੀ ਉਦੋਂ, ਤੁਹਾਡੇ ਬਜ਼ੁਰਗ ਕਿਉਂ ਨਹੀਂ ਉੱਠੇ ਸੀ ਉਦੋਂ।
ਹੂੰ ਬੁੱਢੇ ਕਿੱਥੇ ਮਰ ਗਏ ਸੀ, ਓਹੋ, ਬਿਲਕੁਲ। ਕਿਉਂ ਨਹੀਂ ਲੜੇ, ਬਿਲਕੁਲ।
ਜੇ ਲੜਦੇ ਤਾਂ ਹੋ ਸਕਦਾ ਸਾਡੇ ਸ਼ਹੀਦਾਂ ਨੂੰ ਕੁਝ ਤਾਂ। ਹੁਣ ਅਸੀਂ ਚੱਲ ਨਹੀਂ ਇਨਸਾਫ ਹਜੇ ਮਿਲਿਆ, ਸਾਡੇ ਲੋਕਾਂ ਨੂੰ ਤਾਂ ਪਤਾ ਲੱਗ ਰਿਹਾ ਨਾ ਵੀ ਸਾਡੇ ਕੋਲੇ ਸੂਰਮੇ ਕਿੰਨੇ ਆ।
ਹੂੰ ਬਿਲਕੁਲ
ਸਾਡੇ ਸੂਰਮਿਆਂ ਦੇ ਕਰਕੇ ਅਸੀਂ ਜਿਉਂਦੇ ਹਾਂ। ਖਾਲੜਾ ਜੀ ਨਾ ਜਾਂਦੇ, ਨਾ ਇੱਦਾਂ ਕੁਛ ਕਰਦੇ, ਕਿਸੇ ਨੂੰ ਕੀ ਪਤਾ ਲੱਗਣਾ ਸੀ।
ਸਹੀ ਹੈ
ਖਾਲੜਾ ਜੀ ਨੂੰ ਮੈਂ ਤਾਂ ਇੱਕ ਸ਼ਬਦ ਗੁਰੂ ਸਾਹਿਬ ਨੇ ਮੇਰੀ ਜ਼ਬਾਨ 'ਚ, ਕਿਸ ਮਾਂ ਨੇ ਉਹ ਸੂਰਮਾ ਪੈਦਾ ਕੀਤਾ, ਕਿਹੜੀ ਉਹ ਘੜੀ ਸੀ ਉਹ ਮੇਰੇ ਬਾਈ ਖਾਲੜੇ, ਤੂੰ ਤਾਂ ਲਵਾਰਸਾਂ ਦਾ ਪਹਿਰੇਦਾਰ ਤੇ ਵਾਰਸ ਬਣ ਕੇ ਆ ਗਿਆ, ਆਪ ਤਾਂ ਆਪਣਾ ਖੂਨ ਨਦੀ ਦੀ ਤਰ੍ਹਾਂ ਵਹਾ ਗਿਆ, ਪਰ ਆਉਣ ਵਾਲੇ ਸਾਡੇ ਗੋਝੇ ਕੋਝੇ ਜਿਹੀ ਬੁੱਧੀਆਂ ਨੂੰ ਇੱਕ ਰਾਹ ਦਿਖਾ ਗਿਆ।
ਜੀ। ਹੂੰ ਹੂੰ ਬਿਲਕੁਲ। ਹੂੰ
ਦੂਜੇ ਲਈ ਤਾਂ ਜਿਉਂ ਲੈ, ਆਪਣੇ ਲਈ ਤਾਂ ਦੁਨੀਆ ਜਿਉਂਦੀ ਹੈ, ਤੂੰ ਦੂਜੇ ਲਈ ਜਿਉਂ ਕੇ ਤਾਂ ਦੇਖ, ਇਹਦਾ ਸਰੂਰ ਹੀ ਅਲੱਗ ਹੈ।
ਵਾਹ, ਕੀ ਬਾਤ ਹੈ।
ਵਾਹਿਗੁਰੂ ਮੇਰੇ ਉਸ ਵੀਰ ਦੀ ਸੋਚ ਤੇ, ਮੇਰੇ ਉਸ ਸੰਘਰਸ਼ੀ ਪੁੱਤਾਂ ਦੀ ਸੋਚ ਤੇ ਤੂੰ ਮੈਨੂੰ ਜਿਉਣ ਦਾ ਇੱਕ ਜਜ਼ਬਾ ਦੇ ਦੇ। ਸਿਰ ਤੋਂ ਪੈਰਾਂ ਤੱਕ ਮੇਰੀ ਖੇਹ ਉੱਡ ਕੇ ਉਸ ਬਾਜਾਂ ਵਾਲੇ ਦੇ ਕੇਸਗੜ੍ਹ ਦੇ ਰਾਹਾਂ ਤੇ ਪੈ ਜੇ, ਜਿੱਥੇ ਆਉਂਦੀਆਂ ਸੰਗਤਾਂ ਜਾਂਦੀਆਂ ਸੰਗਤਾਂ ਉਸ ਧਰਤੀ ਦੀ ਧਾਹ ਸੁਣ ਲੈਣ ਕਿ ਬਾਜਾਂ ਵਾਲਿਆ ਕਿਉਂ ਛੱਲਿਆ ਮੈਨੂੰ ਛੱਡ ਕੇ, ਇਸ ਸ਼ਹੀਦਾਂ ਦੇ ਪਹਿਰੇ ਦੇ ਵਿੱਚ ਸਾਨੂੰ ਵੀ ਜਿਉਣ ਦੀ ਮੱਤ ਦੇ ਦੇ।
ਆਹ ਹੂੰ ਹੂੰ
ਇਹ ਮਾਂ ਤੂੰ ਸ਼ਹੀਦਾਂ ਨੂੰ ਪੈਦਾ ਕਰਨ ਵਾਲੀ ਏ, ਕਿਤੇ ਵਾਰ-ਵਾਰ ਧਰਤੀ ਤੇ ਯੋਧਿਆਂ ਨੂੰ ਪੈਦਾ ਕਰਨ ਲਈ ਇਸ ਸਾਨੂੰ ਮਰਨ ਤੇ ਜਿਉਣ ਦਾ ਜਜ਼ਬਾ ਦੇ ਦੇ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉੱਥੇ ਤੱਕ ਕਰੋ, ਉੱਥੇ ਕਰਾ ਲਓ, ਉੱਥੇ ਕਰਾ ਅਕਾਲ।
ਸੰਗਤ ਜੀ, ਗੱਲ ਇਹ ਆ ਵੀ ਅਸੀਂ ਚਲੋ ਚਾਲੀ ਬਤਾਲੀ ਸਾਲ ਦੇ ਹੋ ਗਏ ਹਾਂ, ਕਹਾਣੀਆਂ ਸੁਣੀਆਂ ਸੀ, ਸਾਡੀਆਂ ਮਾਤਾਵਾਂ ਬੜੀਆਂ ਦਲੇਰ ਸੀ, ਉਹ ਆਪਣੇ ਬੱਚਿਆਂ ਨੂੰ ਹੱਥੀਂ ਸ਼ਹੀਦੀ ਗਾਨੇ ਬੰਨ੍ਹ ਕੇ ਮੈਦਾਨ ਨੂੰ ਤੋਰਦੀਆਂ ਸੀ। ਹੋ ਸਕਦਾ ਕਿ ਸਾਡੇ ਮਨ ਨੂੰ ਉਹ ਸੱਚਾਈ ਕਬੂਲ ਨਾ ਹੁੰਦੀ ਹੋਵੇ, ਪਰ ਜਦੋਂ ਅਸੀਂ ਇਹੋ ਜਿਹੀਆਂ ਸੰਘਰਸ਼ੀ ਮਾਵਾਂ ਨੂੰ ਮਿਲਦੇ ਹਾਂ ਨਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਤੇ ਸੱਚ ਜਾਣੋ ਯਾਰ, ਸਾਨੂੰ ਵੀ ਲੱਗਦਾ ਹੈ ਕਿ ਜੋ ਸਾਡੀਆਂ ਕਿਤਾਬਾਂ ਦੇ ਵਿੱਚ ਸਾਡੇ ਵੱਡ ਵਡੇਰਿਆਂ ਨੇ ਲਿਖ ਦਿੱਤਾ ਨਾ, ਉਹਦੇ ਵਿੱਚ ਰੱਤੀ ਭਰ ਵੀ ਗਲਤ ਨਹੀਂ ਗਾ। ਉਹ ਹਰ ਕਤਰਾ ਜਿਹੜਾ, ਹਰ ਜਿਹੜਾ ਅਕਸ਼ਰ ਸਾਡੇ ਲਹੂ ਦੇ ਨਾਲ ਲਿਖਿਆ ਗਿਆ, ਉਹ ਸੱਚ ਜ਼ਿੰਦਗੀ ਦੇ ਵਿੱਚ ਸ਼ਾਇਦ ਕੋਈ ਭੁੱਲ ਸਕਦਾ ਕਿ ਸਾਡੀਆਂ ਮਾਤਾਵਾਂ ਕਿੰਨੀਆਂ ਮਹਾਨ ਸਨ, ਜਿਨ੍ਹਾਂ ਨੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾ ਲਏ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸ਼ਹੀਦੀ ਗਾਨੇ ਬੰਨ੍ਹ ਕੇ ਜੰਗ ਦੇ ਮੈਦਾਨ ਨੂੰ ਤੋਰਿਆ ਤੇ ਸੀ ਨਹੀਂ ਉਚਾਰੀ, ਬੁਰਕੀ ਬੁਰਕੀ ਤੇ ਗੁਜ਼ਾਰਾ ਕਰ ਲਿਆ। ਆਓ ਇੱਕ ਵਾਰੀ ਫੇਰ punjab ਦੀਆਂ ਮਾਵਾਂ ਨੂੰ ਇੱਕ ਹਲਾਉਣਾ ਕਿ ਸਾਡੇ ਬੱਚੇ ਉੱਥੇ ਲੜ ਰਹੇ ਨੇ, ਆਪਣੇ ਬੱਚਿਆਂ ਨੂੰ ਉਧਰ ਨੂੰ ਤੋਰੋ। ਜਿਸ ਤਰ੍ਹਾਂ ਮਾਈ ਭਾਗੋ ਨੇ ਲਲਕਾਰਿਆ ਸੀ ਨਾ ਕਿ ਜੇ ਪਾਤਸ਼ਾਹ ਨੂੰ ਇਕੱਲੇ ਛੱਡ ਕੇ ਆ ਗਏ ਹੋ ਤੇ ਕਿਹੜਾ ਮੂੰਹ ਲੈ ਕੇ ਜਾਓਗੇ। ਜੇ ਅੱਜ ਉੱਥੇ ਸਾਡੇ ਕਿਸਾਨੀ ਸੰਘਰਸ਼ ਵਿੱਚ ਸਾਡੇ ਯੋਧੇ, ਅੱਜ ਇੱਕ ਹੋਰ ਨੌਜਵਾਨ ਸ਼ਹੀਦ ਹੋ ਗਿਆ, ਇੱਕ ਕੱਲ੍ਹ ਜਵਾਨ ਹੋਇਆ ਸੀ, ਇੱਕ ਅੱਜ ਸ਼ਹੀਦ ਹੋਇਆ। ਜੇ ਉਹ ਸਾਡੇ ਨੌਜਵਾਨ ਇਸੇ ਤਰ੍ਹਾਂ ਮਾਰੇ ਜਾਣਗੇ ਉਹਨਾਂ ਦੀਆਂ ਬਰੂਦ ਦੇ ਨਾਲ, ਉਹਨਾਂ ਦੀਆਂ ਗੋਲੀਆਂ ਦੇ ਨਾਲ, ਤੇ ਕੀ ਮੂੰਹ ਲੈ ਕੇ ਜਾਓਗੇ ਪਾਤਸ਼ਾਹ ਕੋਲ ਕਿ ਆਪਣੇ ਬੱਚੇ ਸ਼ਹੀਦ ਕਰਾ ਕੇ ਟੀਵੀ ਤੇ ਬੈਠ ਕੇ ਉਹਨਾਂ ਦੀਆਂ ਸ਼ਹਾਦਤਾਂ ਦਾ ਤਮਾਸ਼ਾ ਵੇਂਹਦੇ ਰਹੇ। ਯਾਰ ਆਓ ਚੱਲੀਏ ਦਿੱਲੀ ਨੂੰ, ਪਾਈਏ ਚਾਲੇ ਤੇ ਉਹ ਹਾਕਮ ਸਰਕਾਰਾਂ ਨੂੰ ਦੱਸ ਦਈਏ ਕਿ ਪੰਜਾਬੀ ਅੱਜ ਵੀ ਜਿਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।